Sanjha TV ਤੇ ਪ੍ਰੋਗਰਾਮ dillan di sanjh ਦੇਖ ਰਿਹਾ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਆ ਹੁਣ 111ਵਾਂ ਵਰ੍ਹਾ ਗੁਰੂ ਨਾਨਕ ਜਹਾਜ਼ ਦਾ ਮਨਾਉਣ ਜਾ ਰਹੇ ਹਾਂ ਕੁਝ ਦਿਨਾਂ ਤੱਕ, 25 ਮਈ ਨੂੰ। 111 ਵਰ੍ਹੇ ਪਹਿਲਾਂ ਦੀ ਹਾਲਾਤ ਤੇ ਅੱਜ ਦੇ ਹਾਲਾਤ, ਜਦੋਂ ਇਹਨਾਂ ਮੁਲਕਾਂ ਦੇ ਵਿੱਚ ਮੈਂ ਪਿਛਲੇ ਦਿਨੀ ਗੁਰੂ ਨਾਨਕ ਜਹਾਜ਼ ਦੇ ਉੱਤੇ ਬਣੀ ਹੋਈ ਮੂਵੀ ਦੇਖ ਰਿਹਾ ਸੀ ਤੇ ਉਹਦੇ ਵਿੱਚ ਕੁਝ ਰੇਸਿਸਟ ਲੋਕ ਇਹ ਕਹਿ ਰਹੇ ਸੀ ਕਿ dogs and Indians are not allowed. ਇੱਥੇ ਸਾਡੀ ਇਹ ਸਥਿਤੀ ਸੀ, ਪਰ ਸਾਡੇ ਗਦਰੀ ਬਾਬਿਆਂ ਨੇ ਕੀਤੀ ਮਿਹਨਤ, ਸ਼ਹੀਦ ਭਾਈ ਭਾਗ ਸਿੰਘ, ਭਾਈ ਬਤਨ ਸਿੰਘ, ਭਾਈ ਮੇਵਾ ਸਿੰਘ ਦੀ ਸ਼ਹਾਦਤ ਨੇ ਰੰਗ ਲਿਆਂਦੇ। ਹੌਲੇ ਹੌਲੇ ਸਾਡੇ ਲੋਕ ਤਰੱਕੀਆਂ ਕਰਦੇ ਗਏ ਤੇ ਕਦੇ ਰਾਜਨੀਤੀ ਦੇ ਨੇੜੇ ਜਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਪਾਰਲੀਮੈਂਟ ਦੀ ਬਿਲਡਿੰਗ ਦੇ ਲਾਗੇ ਸਾਹਮਣੇ ਜਾਣਾ ਵੀ ਸਾਡੇ ਲੋਕਾਂ ਲਈ ਮਨਾਹੀ ਸੀ। ਸਾਡੇ ਲੋਕਾਂ ਨੂੰ ਵੋਟ ਪਾਉਣ ਦੀ ਇਜਾਜ਼ਤ ਨਹੀਂ ਸੀ। ਪਰ ਸਾਡੇ ਮਿਹਨਤਕਸ਼ ਲੋਕਾਂ ਨੇ, ਜਿਨ੍ਹਾਂ ਨੇ ਦਿਨ ਰਾਤ ਕਰਕੇ ਮਿਹਨਤਾਂ ਕੀਤੀਆਂ, ਇੱਥੋਂ ਵਿੱਦਿਆ ਪ੍ਰਾਪਤ ਕੀਤੀ, ਵਿੱਦਿਆ ਪ੍ਰਾਪਤ ਕਰਕੇ ਇੱਕ ਦੁਨੀਆ ਦੇ ਉਸ ਮੁਕਾਮ ਤੱਕ ਪਹੁੰਚੇ ਕਿ ਜਿਹੜਾ ਦਹਾਕਿਆਂ ਦਾ ਨਹੀਂ ਬਲਕਿ ਸਦੀਆਂ ਦਾ ਪਾੜਾ ਵੱਡਾ ਪਿਆ ਹੋਇਆ ਸੀ ਕਿ ਸਾਡੇ ਲੋਕਾਂ ਦਾ ਇੱਥੇ ਡਿਸਕ੍ਰਿਮੀਨੇਸ਼ਨ ਹੁੰਦਾ, ਉਸ ਪਾੜੇ ਨੂੰ ਦੂਰ ਕਰਨ ਦੇ ਲਈ ਸਾਡੇ ਆਪਣੇ ਸੂਬੇ ਸ਼ਹਿਰ ਮੁਲਕ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਮੈਂ ਕੁਝ ਵਾਰੇ ਪਹਿਲਾਂ ਵੀ ਇਸ ਸ਼ਖਸੀਅਤ ਨੂੰ ਲੈ ਕੇ ਆਇਆ ਸੀ ਜਿਨ੍ਹਾਂ ਨੇ ਸਾਡਾ ਮਾਣ ਸਿਰ ਜਿਹੜਾ ਸਾਡਾ ਹੈ ਮਾਣ ਦੇ ਨਾਲ ਉੱਚਾ ਕੀਤਾ ਹੈ ਕਿ ਉਹ ਥਾਂ ਜਿੱਥੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀ, ਉੱਥੇ ਪੂਰੀ ਅਸੈਂਬਲੀ ਨੂੰ, ਜਿਹਨੂੰ ਪਾਰਲੀਮੈਂਟ ਹਾਊਸ ਕਹਿੰਦੇ ਆ, ਉਹਦਾ ਮੁਖੀਆ ਹੋਣਾ ਬੜੇ ਮਾਣ ਵਾਲੀ ਗੱਲ ਹੈ। ਮੇਰੀ ਮੁਰਾਦ ਹੈ ਮਾਣਯੋਗ ਜਿਹੜੇ ਸਾਡੇ BC legislative assembly ਦੇ ਸਪੀਕਰ ਨੇ, ਇੱਕ ਵਾਰੀ ਨਹੀਂ ਚਾਰ ਵਾਰ ਇਹਨਾਂ ਦੇ ਨਾਮ ਦੇ ਨਾਲ ਸਪੀਕਰ ਲੱਗਾ ਹੈ, ਅਸਿਸਟੈਂਟ ਸਪੀਕਰ, ਡਿਪਟੀ ਸਪੀਕਰ, ਫਿਰ ਲਗਾਤਾਰ ਦੋ ਵਾਰ ਸਪੀਕਰ ਹੈ। ਇਤਿਹਾਸ ਨੂੰ ਦੁਹਰਾਇਆ ਕਿ ਅਸੀਂ ਹੁੰਦੇ ਕੌਣ ਆ। ਰਾਜ ਚੌਹਾਨ ਜੀ ਦਾ ਉਹਨਾਂ ਦਾ ਕਰਦੇ ਹਾਂ ਸਵਾਗਤ। ਚੌਹਾਨ ਸਾਹਿਬ, ਸਭ ਤੋਂ ਪਹਿਲਾਂ Sanjha TV ਦੇ ਪ੍ਰੋਗਰਾਮ dillan di sanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ।
Kuldeep Singh ji, ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਵੀ, ਸਾਰੇ ਸੁਣਨ ਦੇਖਣ ਵਾਲਿਆਂ ਨੂੰ ਵੀ। ਬੜੇ ਇਹ ਪ੍ਰਾਊਡ ਮੋਮੈਂਟ ਹੈ ਜਦੋਂ ਅਸੀਂ ਆਪਦੇ ਹੀ ਮੀਡੀਆ ਦੇ ਵਿੱਚ ਬੈਠ ਕੇ ਆਪਦੀ ਹੀ ਕਮਿਊਨਿਟੀ ਦੀ ਗੱਲ ਕਰਦੇ ਹਾਂ।
ਮੈਨੂੰ ਚੌਹਾਨ ਸਾਹਿਬ, ਮੈਂ ਕਈ ਵਾਰੀ ਜਦੋਂ ਤੁਹਾਡੇ ਆਫਿਸ ਦੇ ਵਿੱਚ ਜਾਂਦਾ ਨਾ, ਖਾਸ ਕਰਕੇ ਮੈਂ ਆਪਣੇ ਅੰਦਰਲੀ ਖੁਸ਼ੀ ਨੂੰ ਬਿਆਨ ਨਹੀਂ ਕਰ ਸਕਦਾ, ਕਈ ਵਾਰੀ ਸ਼ਬਦਾਂ 'ਚ ਬਿਆਨ ਨਹੀਂ ਹੁੰਦੀ, ਅੰਦਰੋਂ ਅੰਦਰੋਂ ਜਿਹੜੇ ਖੁਸ਼ੀ ਦੇ ਹੰਝੂ ਹੈ ਨਾ, ਉਹ ਆਉਂਦੇ ਹੁੰਦੇ ਆ ਕਿ ਸਾਡੇ ਪੁਰਖਿਆਂ ਨੇ ਕਿਵੇਂ ਜਾਨਾਂ ਦਿੱਤੀ ਹੋਣੀ, ਕਿੰਨੀ ਮੁਸ਼ਕਲ ਹੋਈ ਹੋਣੀ ਹੈ, ਕਿੰਨੇ ਤਸ਼ੱਦਦਾਂ ਦੇ ਵਿੱਚੋਂ ਲੰਘੇ ਹੋਣੇ ਨੇ, ਜਿਨ੍ਹਾਂ ਨੇ ਸਾਡੇ ਲਈ ਇਹ ਰਸਤੇ ਸਾਫ਼ ਕੀਤੇ ਆ।
ਬਿਲਕੁਲ।
ਅੱਜ ਇਹ ਪੰਜਾਬੀ ਚੈਨਲ ਦੇ ਉੱਤੇ ਬੈਠ ਕੇ ਮੇਰੇ ਨਾਲ ਗੱਲ ਕੌਣ ਕਰ ਰਿਹਾ ਹੈ? ਜਿਹੜਾ ਪੂਰੇ ਸੂਬੇ ਦੀ ਸਾਰੀ ਰਾਜਨੀਤੀ ਨੂੰ ਟੌਪ ਚੇਅਰ ਦੇ ਉੱਤੇ ਬਹਿ ਕੇ ਐਜ਼ ਅ ਸਪੀਕਰ ਕੰਟਰੋਲ ਕਰ ਰਹੇ ਆ। ਚੌਹਾਨ ਸਾਹਿਬ, ਸਾਨੂੰ ਤੁਹਾਡੇ ਤੇ ਬੜਾ ਮਾਣ ਹੁੰਦਾ ਹੈ। ਥੋੜ੍ਹਾ ਜਿਹਾ ਮੈਨੂੰ ਦੱਸੋ ਕਿ ਕਿਵੇਂ ਥੋੜ੍ਹਾ ਜਿਹਾ BC ਦੇ ਸਿੱਖਾਂ ਦਾ, BC ਦੀ ਰਾਜਨੀਤੀ ਦਾ ਤੇ ਫੈਡਰਲ ਰਾਜਨੀਤੀ ਦੇ ਵਿੱਚ ਆਉਣ ਦਾ ਪੰਜਾਬੀਆਂ ਦਾ ਖਾਸ ਕਰਕੇ ਕੀ ਯੋਗਦਾਨ ਹੈ?
ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਮਾਣ ਦੀ ਗੱਲ ਕਰਦੇ ਹਾਂ ਨਾ, ਉਹ ਸਾਡੀ ਸਾਰੀ ਕਮਿਊਨਿਟੀ ਦਾ ਤੇ ਆਪਣਾ ਧੰਨਵਾਦ ਉਹਨਾਂ ਗਦਰੀ ਬਾਬਿਆਂ ਦਾ, ਉਹਨਾਂ ਸਾਰੇ ਹੀ ਕਮਿਊਨਿਟੀ ਲੀਡਰਾਂ ਦਾ, ਜਿਨ੍ਹਾਂ ਨੇ ਇਕੱਠੇ ਹੋ ਕੇ, ਉਹਨਾਂ ਨੇ ਇਹ ਨਹੀਂ ਦੇਖਿਆ ਵੀ ਮੈਂ ਸਿੱਖ ਹਾਂ, ਮੁਸਲਮਾਨ ਹਾਂ, ਹਿੰਦੂ ਹਾਂ ਜਾਂ ਨਹੀਂ।
ਜੀ
ਉਹਨਾਂ ਜਿਹੜਾ ਉਹ ਉਸ ਵਕਤ ਅਨਿਆਂ ਹੋ ਰਿਹਾ ਸੀਗਾ, ਜਿਹੜਾ ਉਹ ਸੋਸ਼ਲ ਜਸਟਿਸ, ਇਕਨੋਮਿਕ ਜਸਟਿਸ ਕਹਿ ਲਓ, ਜੋ ਵੀ ਕੁਝ ਕਿਸ ਤਰ੍ਹਾਂ ਹਰ ਪੱਖ ਦਾ ਜਿਹੜਾ ਨਸਲਵਾਦ ਸੀਗਾ, ਉਹਦੇ ਖਿਲਾਫ ਉਹਨਾਂ ਨੇ ਉੱਠ ਕੇ ਆਵਾਜ਼ ਉਠਾਈ। ਉਹਨਾਂ ਦੇ ਹੀ ਸਦਕਾ ਅਸੀਂ ਅੱਜ ਇੱਥੇ ਬੈਠੇ ਹਾਂ।
ਜੀ।
ਤੇ ਜਿਹੜਾ ਇਹ ਸਾਡਾ ਬ੍ਰਿਟਿਸ਼ ਕੋਲੰਬੀਆ ਦਾ ਇਤਿਹਾਸ ਹੈ, ਜਿਵੇਂ ਤੁਸੀਂ ਆਪਦੇ ਓਪਨਿੰਗ ਕਮੈਂਟਸ ਦੇ ਵਿੱਚ ਵੀ ਦੱਸਿਆ ਸੀਗਾ, ਉਹ ਜਿਹੜਾ ਮਕਾਮ ਸੀ ਆਪਾਂ ਤੋਂ ਜਿਹੜਾ ਵੋਟ ਪਾਉਣ ਦਾ ਹੱਕ ਸੀਗਾ, ਉਹ 1907 ਦੇ ਵਿੱਚ ਖੋਹ ਲਿਆ ਗਿਆ ਸੀ।
1907 ਵਿੱਚ ਜੀ।
ਹਾਂਜੀ। ਤੇ ਮੁੜ ਕੇ ਫਿਰ ਸਾਨੂੰ 40 ਸਾਲ ਉਹਦੀ ਮਿਹਨਤ ਕਰਨੀ ਪਈ, ਜਿਹੜੇ ਕਿ ਜਾ ਕੇ ਮੁੜ ਕੇ ਫਰਵਰੀ 1947 ਦੇ ਵਿੱਚ ਆਪਾਂ ਨੂੰ ਵੋਟ ਪਾਉਣ ਦਾ ਹੱਕ ਦੁਬਾਰਾ ਮਿਲਿਆ ਸੀਗਾ।
ਵੋਟ ਪਾਉਣ ਦਾ ਅਧਿਕਾਰ ਮਿਲਿਆ।
ਉਹ ਉਸ ਸਟਰਗਲ ਦੇ ਵਿੱਚ ਸਾਰੇ ਖਾਸ ਕਰਕੇ ਖਾਲਸਾ ਦੀਵਾਨ ਸੁਸਾਇਟੀ, ਉਹਨਾਂ ਦੇ ਲੀਡਰ ਸਾਹਿਬਾਨ ਤੇ ਉਹ ਸਾਰਿਆਂ ਦੀ ਜਿਹੜੀ ਯੋਗਦਾਨ ਸੀ, ਜਿਹੜੀ ਜਦੋਜਹਿਦ ਸੀ, ਉਹ ਤਾਂ ਹਿਸਟਰੀ ਦੇ ਵਿੱਚ ਬਿਆਨ ਕੀਤੀ ਹੋਈ ਹੈ, ਰਿਕਾਰਡਡ ਆ ਉਹ। ਲੇਕਿਨ ਉਹਦੇ ਨਾਲ ਨਾਲ ਜਿਹੜੇ ਇੱਥੋਂ ਦੇ ਜਿਹੜੇ ਕਮਿਊਨਿਟੀ ਸੀ, ਜਿਹਨੂੰ ਆਪਾਂ ਗੋਰੇ ਕਮਿਊਨਿਟੀ ਗੋਰੀ ਕਮਿਊਨਿਟੀ ਕਹਿੰਦੇ ਹਾਂ, ਉਹਨਾਂ ਦਾ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਹੱਥ ਸੀਗਾ ਕਿ ਸਾਨੂੰ ਉਹ ਸਪੋਰਟ ਕਰਨ ਦੇ ਵਿੱਚ।
ਜੀ। ਹੂੰ
ਉਹ ਕਿਉਂਕਿ ਜਦੋਂ ਆਪਾਂ ਨਸਲਵਾਦ ਦੀ ਗੱਲ ਕਰਦੇ ਹਾਂ ਨਾ, ਉਹ ਇੱਕ ਮੁੱਠੀ ਭਰ ਲੋਕ ਸੀਗੇ ਜਿਹੜੇ ਕਿ ਸਾਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਸੀ, ਦਬਾਉਣ ਦੀ ਕੋਸ਼ਿਸ਼ ਕਰਦੇ ਸੀ।
ਹਾਂਜੀ ਜੀ।
ਲੇਕਿਨ ਜਿਹੜੀਆਂ ਟ੍ਰੇਡ ਯੂਨੀਅਨ ਸੀਗੀਆਂ, ਜਿਵੇਂ IWA, International Wood Workers of America, ਉਹ ਮਿੱਲਾਂ ਵਿੱਚ ਕੰਮ ਕਰਨ ਵਾਲਿਆਂ, ਜਿਵੇਂ ਭਾਈ ਮੇਵਾ ਸਿੰਘ ਹੋਣੀ ਮਿੱਲ ਦੇ ਵਿੱਚ ਕੰਮ ਕਰਦੇ ਸੀਗੇ, ਉਹਨਾਂ ਦਾ ਜਿਹੜਾ ਰੋਲ ਸੀ ਉਸ ਵਕਤ ਦਾ ਮਿੱਲਾਂ ਦੇ ਵਿੱਚ, ਉਹਦੇ ਨਾਲ IWA ਨੇ ਬਹੁਤ ਵੱਡੀ ਉਹਦੇ ਵਿੱਚ ਯੋਗਦਾਨ ਪਾਇਆ ਸੀਗਾ।
ਹੂੰ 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 ਓਕੇ।
ਦਰਸ਼ਨ ਸਿੰਘ ਕੈਨੇਡੀਅਨ, 1937 ਦੇ ਵਿੱਚ ਜਦੋਂ ਉਹਨਾਂ ਦਾ ਜਿਹੜਾ IWA ਦੇ ਵਿੱਚ ਬਹੁਤ ਐਕਟਿਵ ਸੀਗੇ, ਉਹਨਾਂ ਦਾ ਯੋਗਦਾਨ ਬਹੁਤ ਸੀਗਾ।
ਕੈਨੇਡੀਅਨ।
ਉਹਦੇ ਨਾਲ ਨਾਲ ਜਿਹੜੀ CCFC, ਜਿਹੜੀ NDP ਦੀ ਜਿਹੜੀ ਮੁੱਢਲੀ ਪਾਰਟੀ ਹੁੰਦੀ ਸੀ, ਉਹਨਾਂ ਦਾ ਬੜਾ ਯੋਗਦਾਨ ਸੀ। ਲੇਕਿਨ ਜਿਹੜਾ ਇੱਕ ਹੋਰ ਇਹਦਾ ਪੱਖ ਹੈ ਕਿ ਜਿਹੜੇ ਸਾਡੇ ਤੋਂ ਵੋਟ ਪਾਉਣ ਦਾ ਹੱਕ ਕਿਹਨੇ ਖੋਇਆ ਸੀਗਾ ਉਸ ਵਕਤ, ਜਿਹੜੀ ਗੌਰਮੈਂਟ ਇਨ ਪਾਵਰ ਸੀਗੀ ਉਹ ਕੰਜ਼ਰਵੇਟਿਵ ਗੌਰਮੈਂਟ ਸੀ,
ਅੱਛਾ, ਉਹਨਾਂ ਨੇ ਹੱਕ ਖੋਹਿਆ ਸੀ।
ਉਹਨਾਂ ਨੇ ਹੱਕ ਖੋਇਆ ਸੀਗਾ ਉਹ। ਸੋ ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਦੇ ਜਿਹੜੇ ਡਾਕੂਮੈਂਟਸ ਨੇ, ਉਹਨਾਂ ਦੀ ਜਿਹੜੇ ਡਿਬੇਟਸ ਨੇ, ਉਹਨਾਂ ਨੂੰ ਪੜ੍ਹੋ, ਉਹਦੇ ਵਿੱਚ ਬੜਾ ਕਲੀਅਰਲੀ ਉਹਨਾਂ ਨੇ ਬੜੇ ਨਸਲਵਾਦੀ ਉਹਦੇ ਵਿੱਚ ਬਿਆਨ ਦਿੱਤੇ ਹੋਏ ਨੇ ਵੀ ਅਸੀਂ ਇਹਨਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ, ਫਲਾਨਾ ਸਾਰਾ ਕੁਝ, ਬੜਾ ਡਿਗਰੇਡਿੰਗ ਸੀਗਾ ਉਹ।
ਜੀ ਬਿਲਕੁਲ।
ਲੇਕਿਨ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅਸੀਂ ਉਸ ਚੇਅਰ ਤੇ ਬੈਠ ਕੇ ਉਹ ਫੈਸਲੇ ਕਰਦੇ ਹਾਂ ਜਿਨ੍ਹਾਂ ਤੋਂ ਸਾਨੂੰ ਰੋਕਿਆ ਗਿਆ ਸੀ।
ਹਾਂ ਬਿਲਕੁਲ ਜੀ, ਮੈਂ ਤਾਂ ਹੀ ਕਹਿ ਰਿਹਾ ਕਿ ਉੱਥੇ ਫਿਰ ਖੁਸ਼ੀ ਦੀ ਹੱਦ ਨਹੀਂ ਰਹਿੰਦੀ ਜਦੋਂ ਇੱਕ ਦੋਨੇ ਪਾਸੇ ਆਪੋਜੀਸ਼ਨ ਦੇ ਵੀ ਤੇ ਗਵਰਨਮੈਂਟ ਵਾਲੇ ਵੀ, MLAs, minister ਸਾਰੇ ਆ ਕੇ ਬਹਿ ਜਾਂਦੇ ਨੇ ਤੇ ਅਖੀਰ ਦੇ ਵਿੱਚ ਸਪੀਕਰ ਆਉਂਦਾ, ਸਪੀਕਰ ਦੇ ਨਾਲ ਜਿਸ ਸ਼ਾਨੋ ਸ਼ੌਕਤ ਦੇ ਨਾਲ ਤੁਸੀਂ ਉੱਥੇ ਜਾਂਦੇ ਹੋ, ਉਹ ਨਜ਼ਾਰਾ ਦੇਖਣ ਵਾਲਾ ਹੁੰਦਾ। ਬੜੇ ਮਾਣ ਵਾਲੀ ਗੱਲ ਹੈ ਕਿ ਤੁਸੀਂ ਹੁਣ ਲਗਾਤਾਰ, ਮੇਰਾ ਖਿਆਲ ਸਪੀਕਰ ਦਾ ਜਿਹੜਾ ਨਾਮ ਹੈ ਤੁਹਾਡੇ ਨਾਲ ਚੌਥੀ ਵਾਰ ਲਗਾਤਾਰ ਜੁੜ ਰਿਹਾ।
ਬਿਲਕੁਲ ਹਾਂਜੀ, ਇਹ 2013 ਦੇ ਵਿੱਚ ਪਹਿਲੀ ਵਾਰੀ ਮੈਂ ਅਸਿਸਟੈਂਟ ਡਿਪਟੀ ਸਪੀਕਰ ਸੀ, ਫਿਰ 2017 ਚ ਡਿਪਟੀ ਸਪੀਕਰ ਤੇ 2020 ਦੇ ਵਿੱਚ ਸਪੀਕਰ ਬਣਿਆ ਤੇ ਹੁਣ ਸੈਕੰਡ ਟਾਈਮ ਫਿਰ ਲਾਸਟ ਈਅਰ ਸਪੀਕਰ ਬਣਿਆ ਦਾ।
ਅੱਛਾ,
ਹਾਂਜੀ
ਹੁਣ ਤਾਂ ਫਿਰ ਪੂਰੀ ਮੈਜੋਰਟੀ ਹੈ ਜੀ, ਹੁਣ ਤਾਂ ਫਿਰ ਪੂਰਾ ਟਰਮ ਬਕਾਇਦਾ ਉੱਥੇ ਚੱਲੋਗੇ।
ਹਾਂਜੀ, ਯਾ
ਕੁਝ ਇੱਥੇ ਹੈ ਪੰਜਾਬੀ ਭਾਈਚਾਰੇ ਵੱਲੋਂ ਪਹਿਲੀ ਵਾਰੀ ਰਾਜਨੀਤਿਕ ਦੇ ਵਿੱਚ ਪੈਰ ਰੱਖਣ ਵਾਲੀ ਸ਼ਖਸੀਅਤ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਿਹੜੀ ਸੀ?
ਸਭ ਤੋਂ ਪਹਿਲਾਂ ਤਾਂ ਨਰਿੰਜਨ ਸਿੰਘ ਗਰੇਵਾਲ ਸੀ, ਜਿਹੜੇ ਸਾਡੇ ਮੇਅਰ ਸੀਗੇ ਮਿਸ਼ਨ ਦੇ।
ਮਿਸ਼ਨ ਦੇ ਮੇਅਰ।
ਹਾਂਜੀ, ਉਹ ਬਣੇ ਸੀਗੇ ਉਹ।
ਹਾਂਜੀ, ਲੋਕਲ ਪੋਲਿਟਿਕਸ ਦੇ ਵਿੱਚ ਉਹ ਜੀ।
ਲੋਕਲ ਪੋਲਿਟਿਕਸ ਦੇ ਵਿੱਚੋਂ ਆਏ ਸੀਗੇ ਉਹ। ਜਿਹੜੀ ਪ੍ਰੋਵਿੰਸ਼ੀਅਲ ਪੋਲਿਟਿਕਸ ਦੇ ਵਿੱਚ ਪਹਿਲਾਂ ਸੀ ਮਨਮੋਹਨ ਸਿੰਘ ਸਹੋਤਾ, ਜਿਹਨੂੰ ਆਪਾਂ ਪਿਆਰ ਨਾਲ ਮੋ ਸਹੋਤਾ ਵੀ ਹਨਾ, ਪੰਜਾਬੀ ਯਾ।
ਮੋਹ ਸਹੋਤਾ ਕਹਿੰਦੇ, ਜਿਹਨਾਂ ਪੰਜਾਬੀ ਦੀ ਗੱਲਬਾਤ ਕੀਤੀ ਹੈ ਜੀ,
ਸੋ ਉਹ ਸੀਗਾ। ਉਸ ਤੋਂ ਬਾਅਦ ਤਾਂ ਫਿਰ ਪੈੜਾਂ ਪੈ ਗਈਆਂ ਤੇ ਫਿਰ ਹੌਲੀ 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 ਨੰਬਰ ਵੱਧਦੇ ਗਏ ਨੇ ਤੇ ਇਸੇ ਤਰ੍ਹਾਂ ਹੀ ਜਿਹੜੇ ਬਾਕੀ ਸੂਬਿਆਂ ਦੇ ਵਿੱਚ ਵੀ ਹੌਲੀ ਹੌਲੀ ਸਾਰੇ ਲੋਕ ਆਉਣੇ ਸ਼ੁਰੂ ਹੋ ਗਏ ਸੀਗੇ ਤੇ ਫੈਡਰਲ ਜਿਹੜੀ ਗਵਰਨਮੈਂਟ ਦੇ ਵਿੱਚ ਹਰਬ ਧਾਲੀਵਾਲ, ਮੱਲੀ ਸਾਹਿਬ, ਉਹ ਸਾਰੇ ਉਸ ਫਿਰ ਉਹ ਐਮਪੀ ਬਣੇ ਸੀ।
ਉਸ ਪੀਰੀਅਡ ਦੇ ਵਿੱਚ ਮੈਂਬਰ ਪਾਰਲੀਮੈਂਟ ਬਣੇ।
ਹਾਂਜੀ ਹਾਂਜੀ, ਯਾ।
ਵਾਹ! ਹੁਣ ਤੁਹਾਨੂੰ ਕਿੰਨੇ ਟਰਮ ਹੋ ਗਏ ਲਗਾਤਾਰ?
ਮੇਰੀ ਇਹ ਛੇਵੀਂ ਟਰਮ ਹੈ ਜੀ ਇਹ।
ਛੇਵੀਂ ਟਰਮ।
ਹਾਂਜੀ, 2005 ਚ ਪਹਿਲੀ ਵਾਰੀ ਮੈਂ ਬਰਨਬੀ ਤੋਂ ਖੜਾ ਸੀ।
ਅੱਛਾ,
ਉਸ ਵਕਤ ਆਪਣੇ ਕੁਝ ਦੋਸਤ ਮਿੱਤਰ ਕਹਿੰਦੇ ਸੀ, ਕਹਿੰਦੇ ਤੂੰ ਬਰਨਬੀ ਚੋਂ ਖੜਾ, ਉੱਥੇ ਤਾਂ ਆਪਣੇ ਪੰਜਾਬੀਆਂ ਦੀ
ਮੈਂ ਉਹੀ ਸਵਾਲ ਮੇਰੇ ਮਨ 'ਚ ਆ ਰਿਹਾ ਵੀ ਬਰਨਬੀ ਦੇ ਤਾਂ ਪੰਜਾਬੀ ਬਹੁਤ ਥੋੜੇ ਆ, ਬੜੇ ਥੋੜੇ,
ਸਾਰਾ ਸਾਊਥ ਏਸ਼ੀਅਨ ਕਮਿਊਨਿਟੀ ਬਰਨਬੀ ਵਿੱਚ ਮਸਾਂ ਹੀ 6 ਜਾਂ 7% ਆ।
ਪੂਰੀ ਸਾਊਥ ਏਸ਼ੀਆ।
ਹਾਂਜੀ, ਤੇ ਉਹਦੇ 'ਚ ਫਿਰ ਉਹ ਸਾਰੇ ਦੋਸਤ ਮਿੱਤਰ ਕਹਿੰਦੇ ਤੂੰ ਸਰੀ ਤੋਂ ਖੜ। ਮੈਂ ਕਿਹਾ ਨਹੀਂ, ਮੈਂ ਬਰਨਬੀ 'ਚ ਹੀ ਰਹਿਣਾ, ਬਰਨਬੀ 'ਚੋਂ ਹੀ ਖੜਨਾ, ਇੱਥੋਂ ਹੀ ਟਰਾਈ ਕਰਨੀ ਆ।
ਅੱਛਾ
ਸੋ ਉਹ ਬੜੀ ਮੈਨੂੰ ਇਸ ਚੀਜ਼ ਦੀ, I am very humble to get that support, ਜਿਹੜੀ ਉਸ ਵਕਤ ਸਪੋਰਟ ਮਿਲੀ, ਜਿਹੜੀ ਮੈਜੋਰਿਟੀ ਗੋਰਿਆਂ ਦੀ ਆ ਜਾਂ ਬਾਕੀ ਕਮਿਊਨਿਟੀਆਂ ਦੀ ਆ।
ਜੀ,
ਸੋ ਸਿੰਸ then 2005 ਤੋਂ ਲੈ ਕੇ ਹੁਣ ਤੱਕ ਮੇਰਾ ਜਿਹੜਾ ਵੋਟ ਦੀ ਕਾਊਂਟਿੰਗ, ਗਿਣਤੀ ਆ, ਉਹ ਸਭ ਤੋਂ ਵੱਧ ਰਹੀ ਆ ਉਹ।
ਸਭ ਤੋਂ ਵੱਧ ਰਹੀ। ਹਾਂਜੀ, ਹਮੇਸ਼ਾ ਹੀ।
ਹਾਂਜੀ, ਉਹ ਹਮੇਸ਼ਾ ਆ।
ਇਹਦਾ ਮਤਲਬ ਹੈ ਕਿ ਲੋਕ ਹੁਣ ਜਿਹੜਾ ਅਜੋਕਾ ਸਮਾਂ ਹੈ, ਮੈਂ ਅੱਜ ਤੋਂ 50 ਵਰੇ ਜਾਂ 100 ਵਰੇ ਪਿੱਛੇ ਨਹੀਂ ਜਾਵਾਂਗਾ, ਅਜੋਕੇ ਸਮੇਂ 'ਚ ਲੋਕੀ ਚਮੜੀ ਨੂੰ ਨਹੀਂ ਬਲਕਿ ਸ਼ਖਸੀਅਤ ਨੂੰ ਜਾਂ ਉਹਦੇ ਕੰਮਾਂ ਨੂੰ ਦੇਖ ਕੇ ਲੋਕ ਲਾਈਕ ਕਰਦੇ, ਇਸ ਤਰ੍ਹਾਂ ਸਮਝਦੇ ਸੀ।
ਬਿਲਕੁਲ ਬਿਲਕੁਲ। ਹੁਣ ਦੇਖੋ, ਸਾਡੇ ਉਸ ਇਲਾਕੇ ਦੇ ਵਿੱਚ ਤਕਰੀਬਨ 35% ਤਾਂ ਚਾਈਨੀਜ਼ ਵੋਟ ਆ।
35%।
ਹਾਂ, ਉਹਦੇ ਵਿੱਚ ਜਿਹੜੇ ਹੈਗੇ ਨੇ ਮੇਨਲੈਂਡ ਚਾਈਨਾ, ਹਾਂਗਕਾਂਗ, ਤਾਇਵਾਨ, ਜਾਂ ਕਹਿ ਲਓ ਜਿਹੜੀ ਏਸ਼ੀਅਨ ਵੋਟ ਆ, ਜਿਵੇਂ ਉਹ ਕੋਰੀਅਨ ਨੇ, ਫਿਲੀਪੀਨੋ ਨੇ, ਉਹ 35 ਟੂ 37% ਆ ਉਹ।
ਓਕੇ,
ਸੋ ਉਹਨਾਂ ਦੇ ਵਿੱਚੋਂ ਵੀ ਹਮੇਸ਼ਾ ਹੀ ਪਿਛਲੇ ਸਾਰੀਆਂ ਛੇ ਟਰਮ ਦੇ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਵੋਟਾਂ ਮੈਨੂੰ ਮਿਲਦੀਆਂ ਰਹੀਆਂ ਨੇ, ਜਿਨ੍ਹਾਂ ਦਾ I am very grateful.
Proud ਵੀ ਹੁੰਦਾ ਜੀ, ਕਮਾਲ ਆ, ਦੂਸਰੀ ਕਮਿਊਨਿਟੀ ਚੋਂ ਆ ਕੇ ਲੋਕੀ ਤੁਹਾਡੀ ਮਦਦ ਕਰਨ।
Yeah.
ਅੱਛਾ, ਇਹਦੇ ਵਿੱਚ ਥੋੜ੍ਹਾ ਜਿਹਾ ਦੱਸਿਓ ਕਿ ਮਿਨੋਰਟੀ ਆਪਾਂ ਜੇ ਭਾਰਤ ਦੇ ਹਿਸਾਬ ਨਾਲ ਦੇਖੀਏ, ਘੱਟ ਗਿਣਤੀ, ਜੇ ਆਪਾਂ ਪੰਜਾਬੀ 'ਚ ਘੱਟ ਗਿਣਤੀ ਕਹਿੰਦੇ ਆ, ਘੱਟ ਗਿਣਤੀ ਵਾਲਿਆਂ ਦੇ ਵਿੱਚੋਂ ਤੁਸੀਂ ਆ ਕੇ ਇੱਕ ਸਭ ਤੋਂ ਉੱਚ ਅਹੁਦਾ ਜਿਹੜਾ ਪਾਰਲੀਮੈਂਟ ਦਾ, ਉੱਥੇ ਬੈਠੇ, ਇਹਦੇ ਵਿੱਚ ਕਦੇ ਸੋਚਿਆ ਨਹੀਂ ਵੀ ਜਦੇ ਜਿਨ੍ਹਾਂ ਲੋਕਾਂ ਦਾ ਮੁਲਕ ਸੀ ਇਹ, ਉਹ ਤਾਂ ਨੇਟਿਵ ਸਨ ਸਾਡੇ, ਭਾਰਤੀ ਰੈੱਡ ਇੰਡੀਅਨ ਸਨ।
ਐਗਜ਼ੈਕਟਲੀ।
ਕਦੇ ਸੋਚਿਆ ਨਹੀਂ, ਦਿਮਾਗ ਦੇ ਵਿੱਚ ਆਇਆ ਨਹੀਂ ਵੀ ਸਾਡੇ ਨਾਲ ਜੇ ਵਿਤਕਰਾ ਹੁੰਦਾ ਰਿਹਾ ਤੇ ਅੱਜ ਮੁਲਕ ਤਾਂ ਇਹਨਾਂ ਦਾ, ਇਹਨਾਂ ਨਾਲ ਵੀ ਵਿਤਕਰਾ, ਉਹਨਾਂ ਦੀ ਗੱਲਬਾਤ ਉਠਾਈ ਕਦੇ?
ਬਿਲਕੁਲ, ਦੇਖੋ ਜੀ, ਇਹ ਜਿਹੜੇ ਸਾਡੇ ਨੇਟਿਵ ਇੰਡੀਜੀਨਸ ਲੋਕ ਨੇ, ਉਹਨਾਂ ਦੇ ਨਾਲ ਸੈਂਕੜੇ ਸਾਲਾਂ ਤੋਂ ਨਹੀਂ, ਹਜ਼ਾਰਾਂ ਸਾਲਾਂ ਤੋਂ ਜਿਹੜਾ ਇੱਥੇ ਲੋਕ ਰਹਿ ਰਹੇ ਨੇ, ਉਹਨਾਂ ਦੇ ਨਾਲ ਸਭ ਤੋਂ ਵੱਡਾ ਵਿਤਕਰਾ ਇੱਥੇ ਹੋਇਆ, ਹਜੇ ਵੀ ਹੋ ਰਿਹਾ ਉਹ।
ਹੂੰ ਹੂੰ
ਸੋ ਜਦੋਂ ਮੈਂ ਸਪੀਕਰ ਬਣਿਆ 2020 ਦੇ ਵਿੱਚ, ਮੈਂ ਫਸਟ ਉੱਥੇ ਜਿਹੜਾ ਮੇਰਾ ਐਕਸ਼ਨ ਇਹ ਸੀਗਾ, ਜਸਟ ਟੂ ਲੁੱਕ ਅਰਾਊਂਡ ਜਿਹੜੀ ਪਾਰਲੀਮੈਂਟ ਬਿਲਡਿੰਗ ਆ, ਉਹ ਜਿਹੜਾ ਸਭ ਤੋਂ ਵੱਡਾ ਕਲੋਨੀਅਲ ਸਿੰਬਲ ਆ ਸਾਡਾ ਉਹ ਬਿਲਡਿੰਗ ਦਾ। ਜੇ ਤੁਸੀਂ ਆ ਕੇ ਦੇਖੋ, ਉੱਥੇ ਸਟੈਚੂ ਜਿਹੜੇ ਲੱਗੇ ਹੋਏ ਨੇ, ਦੇ ਆਰ ਆਲ ਗੋਰਿਆਂ ਦੇ ਨੇ, ਹਨਾ?
ਬਿਲਕੁਲ ਕਲੋਨੀਅਲ ਸੀ,
ਉਹ ਇੰਡੀਜੀਨਸ ਦਾ ਬਿਲਕੁਲ ਉੱਥੇ ਕੋਈ ਨਾਮ ਨਿਸ਼ਾਨ ਵੀ ਨਹੀਂਗਾ।
ਨਾਮ ਨਿਸ਼ਾਨ।
ਸੋ ਉਸ ਚੀਜ਼ ਨੂੰ ਦੇਖਦੇ ਹੋਏ ਮੈਂ ਇੱਕ ਪ੍ਰੋਜੈਕਟ ਸ਼ੁਰੂ ਕੀਤਾ, truth and reconciliation.
Very nice,
ਤੇ ਉਹਦੇ ਵਿੱਚ ਮੈਂ ਇੱਕ ਸਭ ਤੋਂ ਪਹਿਲਾਂ ਤਾਂ ਇੱਕ ਕਮੇਟੀ ਬਣਾਈ, ਜਿਹਦੇ ਵਿੱਚ ਚਾਰ ਮੇਰੇ ਐਡਵਾਈਜ਼ਰ ਨੇ। ਉਹ ਚਾਰੇ ਐਡਵਾਈਜ਼ਰ ਨੇਟਿਵ ਜਿਹੜੇ ਇੰਡੀਜੀਨਸ ਚੀਫ ਨੇ, ਉਹ ਵਿਲੀਅਮਸ ਲੇਕ ਤੋਂ, ਚਿਲਾਵੈਕ ਤੋਂ, ਮਸਕੀਅਮ ਜਿਹੜੇ UBC ਦੇ ਕੋਲੇ ਆ, ਤੇ ਇੱਕ ਆਪਣੇ ਟਵਾਸਨ।
ਵੈਰੀ ਨਾਈਸ. ਹਾਂ ਹਾਂ
ਉਹ ਚਾਰ ਜਿਹੜੇ ਬੰਦੇ ਨੇ, ਕਿਉਂਕਿ ਜਦੋਂ ਨਾ ਆਪਾਂ ਦੇਖਿਆ ਇਹ ਜਿਹੜੇ ਪੋਲੀਟੀਸ਼ੀਅਨ ਨੇ, ਉਹ ਜਾ ਕੇ ਫੋਟੋ ਖਿਚਾਉਂਦੇ ਨੇ, ਉਹ ਜਿਹੜੇ ਫੋਟੋ ਖਿਚਾ ਕੇ ਆ ਜਾਂਦੇ ਆ ਜਾਂ ਕਿ ਇੱਕ ਇਹ perception ਆ ਨਾ, ਫੋਟੋ ਕਲਚਰ ਆ ਉਹ।
That's it, photo culture. ਹਾਂਜੀ,
ਉਹ ਜਿਹੜਾ ਟਰਸਟ ਵਿਨ ਕਰਨ ਵਾਸਤੇ I made ਸ਼ੋਰ ਕਿ ਵੀ ਉਹਨਾਂ ਲੋਕਾਂ ਨੂੰ ਜਾ ਕੇ ਬੈਠ ਕੇ ਉਹਨਾਂ ਨਾਲ ਗੱਲ ਕੀਤੀ ਜਾਵੇ, ਉਹਨਾਂ ਤੋਂ ਸਿੱਖਿਆ ਜਾਵੇ, ਉਹਨਾਂ ਨੂੰ ਵਿੱਚ ਸ਼ਾਮਲ ਕੀਤਾ ਜਾਵੇ, ਉਹਨਾਂ ਦੀ ਸਲਾਹ ਦੇ ਨਾਲ ਹੀ ਤੁਰਿਆ ਜਾਵੇ। ਸੋ ਉਹ ਕਰਨ ਦੇ ਨਾਲ ਆਈ ਵਨ ਦਾ ਟਰਸਟ।
ਵਾਹ ਜੀ ਵਾਹ,
ਹੁਣ ਅੱਜ ਮੈਨੂੰ ਜਿਹੜੇ ਹੈਗੇ BC Union of BC Indian Chiefs, ਜਿਹੜੀ ਕਿ ਲਾਰਜੈਸਟ ਆਰਗੇਨਾਈਜੇਸ਼ਨ ਆ ਕੈਨੇਡਾ ਦੀ, ਤੇ ਜਿਹੜੀ ਹੈਗੀ ਆ the Leadership Council of Indian Chiefs ਜਿਹੜੇ ਹੈਗੇ ਨੇ, ਉਹ ਬੜੀ ਉਹਨਾਂ ਦੀ ਜਿਵੇਂ ਓਵਰਆਲ ਬਾਡੀ ਆ, ਦੇ ਆਲ ਸਪੋਰਟ 100% ਜਿਹੜੇ ਮੈਂ ਇਨੀਸ਼ੀਏਟਿਵ ਲਏ ਨੇ ਉੱਥੇ ਆਪਣੀ ਪਾਰਲੀਮੈਂਟ ਦੇ ਵਿੱਚ।
ਕੈਨੇਡਾ ਦੇ ਜੀ।
ਹੁਣ ਅਸੀਂ ਉਹ ਨੇਟਿਵ ਕਲਚਰ ਨੂੰ ਬੜਾ ਕਰਤਾ ਵਿੱਚ ਸ਼ਾਮਲ ਕੀਤਾ। ਕੋਈ ਵੀ ਜੋ ਪਾਰਲੀਮੈਂਟ ਸ਼ੁਰੂ ਕਰੀ ਆ, ਉਹਨਾਂ ਦੇ ਚੀਫਸ ਨੂੰ, ਉਹਨਾਂ ਦੇ ਕਲਚਰ ਨੂੰ, ਉਹਨਾਂ ਦੇ ਡਾਂਸਰਸ ਨੂੰ ਬੁਲਾ ਕੇ ਉੱਥੋਂ ਸ਼ੁਰੂ ਕਰਦੇ ਆ, ਉਹਨਾਂ ਤੋਂ ਪ੍ਰੇਅਰ ਕਰਵਾ ਕੇ ਸ਼ੁਰੂ ਕਰੀਦੀ ਆ, ਤਾਂ ਕਿ ਉਹਨਾਂ ਨੂੰ ਇਹ ਲੱਗੇ ਵੀ there it's inclusive place.
ਵਾਹ ਜੀ ਵਾਹ, ਬਹੁਤ ਚੰਗੀ ਗੱਲ ਹੈ ਕਿ ਤੁਸੀਂ ਉਹਨਾਂ ਦੇ ਲਈ ਜਿਨ੍ਹਾਂ ਦਾ ਆਪਣਾ ਮੁਲਕ ਸੀ, ਜਿਨ੍ਹਾਂ ਨੂੰ ਉਹ ਲੋਕ ਛੱਡ ਚੁੱਕੇ ਸਨ ਜਿਨ੍ਹਾਂ ਨੇ ਆ ਕੇ ਇਸ ਨੂੰ ਟੇਕ ਓਵਰ ਕੀਤਾ, ਪਰ ਤੁਸੀਂ ਉਸ ਕੁਰਸੀ ਤੇ ਬਹਿੰਦੇ ਸਾਰ ਉਹਨਾਂ ਨੂੰ ਰੈਕੋਗਨਾਈਜ਼ ਕੀਤਾ।
ਯਾ, ਬਿਲਕੁਲ। ਪਲੱਸ ਜਿਹੜੀ ਉਹਨਾਂ ਦੀ ਲੈਂਗੁਏਜ ਸੀਗੀ ਨਾ, ਭਾਸ਼ਾ, ਉਹਨੂੰ ਖਤਮ ਕੀਤਾ ਗਿਆ ਸੀ।
ਹਾਂਜੀ,
ਉਸ ਏਰੀਏ 'ਚ, ਵਿਕਟੋਰੀਆ ਏਰੀਆ ਦੇ ਵਿੱਚ ਲੁਕਵਾਂਗਨ ਲੈਂਗੁਏਜ ਬੋਲੀ ਜਾਂਦੀ ਸੀਗੀ, ਜਿਹੜੀ ਕਿ ਆਲਮੋਸਟ ਲੁਕਵਾਂਗਨ, ਸੋ ਉਹਨੂੰ ਖਤਮ ਕਰ ਦਿੱਤਾ ਗਿਆ ਸੀ।
ਲੋਕਾਂਗਨ, ਹਾਂ ਹਾਂ,
ਉਹ ਮੈਂ ਸਾਰੀ ਜਿਹੜੀ ਬਾਹਰ ਬਿਲਡਿੰਗ ਦੇ ਬਾਹਰਲੇ ਪਾਸੇ ਇਨਸਕ੍ਰਾਈਬ ਕਰਵਾਤੀ ਪਰਮਾਨੈਂਟ।
ਵਾਹ।
ਉਹ ਜਦੋਂ ਤੁਸੀਂ
ਉਹ ਪਾਰਲੀਮੈਂਟ ਦੇ ਅੱਗੇ ਪਿੱਛੇ ਉਹ ਜਿਹੜੀ ਭਾਸ਼ਾ ਹੈ, ਉਹ ਤੁਹਾਡੇ ਵੱਲੋਂ ਆ ਕੇ ਲਿਖਵਾਈ ਗਈ ਹੈ ਬਾਅਦ ਦੇ?
ਹਾਂਜੀ, ਉਹ ਲਿਖਵਾਈ ਸੀ। ਤੇ ਉਹ ਜਦੋਂ ਤੁਸੀਂ ਜਾਓਗੇ, ਦੇਖੋਗੇ, ਜਦੋਂ ਜਿਹੜੀ ਮੇਨ ਰੋਡ ਆ ਨਾ ਪਾਣੀ ਵਾਲੇ ਪਾਸੇ, ਉਹ ਜਿਹੜਾ ਪਾਰਕ ਦੇ ਨਾਲ ਜਿਹੜੀ ਛੋਟੀ ਛੋਟੀ ਜਿਹੀ ਕੰਧ ਆ, ਉਹ ਤੇ ਸਾਰੀ ਲੁਕਵਾਂਗਨ ਲੈਂਗੁਏਜ ਦੇ ਵਿੱਚ ਮੈਸੇਜ ਲਿਖੇ ਹੋਏ ਨੇ।
ਹਾਂਜੀ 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 ਵਾਹ ਜੀ। ਤੇ ਉਹਨਾਂ ਦੇ ਹੁਣ ਤਾਂ ਸਟੈਚੂ ਵੀ ਹੈ, ਤੁਸੀਂ ਨਾਲ ਦੀ ਨਾਲ ਤਸਵੀਰਾਂ ਵੀ ਨਾਲ, ਮੈਂ ਕਿਹਾ ਪਾਰਲੀਮੈਂਟ ਹਾਊਸ ਦੇ ਬਾਹਰਲੇ ਪਾਸੇ ਉਹ ਜਿਹੜੀਆਂ।
ਹਾਂਜੀ, ਬਿਲਕੁਲ, ਉਹ ਵੀ ਆ। ਅਸੀਂ ਉਹਨਾਂ ਦਾ ਇੱਕ ਜਿਹੜੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਗਏ ਸੀਗੇ, ਇਹਨਾਂ ਨੇ ਉਹਨਾਂ ਦਾ ਧਰਮ ਚੇਂਜ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਅਸੀਂ ਇੱਕ ਗਾਰਡਨ ਵੀ ਉੱਥੇ ਬਣਾ ਰਹੇ ਹਾਂ।
ਵੈਰੀ ਨਾਈਸ, ਬਹੁਤ ਖੂਬ ਜੀ। ਅੱਛਾ ਚੌਹਾਨ ਸਾਹਿਬ, ਜਦੋਂ ਪਿੰਡੋਂ ਕਿਤੇ ਨਿਕਲੇ ਹੋਣੇ ਨੇ ਕਿਸ ਵੇਲੇ, ਜਿਵੇਂ ਆਪਾਂ ਪਿੰਡਾਂ 'ਚੋਂ ਪੜ੍ਹ ਪੁੜ੍ਹ ਕੇ ਆਏ, ਇਹ ਹੁੰਦਾ ਵੀ ਚੱਲ ਯਾਰ ਕਨੇਡਾ ਚੱਲੇ ਆ, ਕੋਈ ਨਹੀਂ ਉੱਥੇ ਮਾੜੀ ਮੋਟੀਆਂ ਬੇਰੀਆਂ ਬੂਰੀਆਂ ਤੋੜ ਕੇ ਦੋ ਪੈਸੇ ਕਮਾ ਕੇ ਘਰਦਿਆਂ ਨੂੰ ਘੱਲਾਂਗੇ। ਕਦੇ ਸੋਚਿਆ ਸੀ ਇਸ ਤਰ੍ਹਾਂ ਵੀ ਯਾਰ ਇਸ ਕੁਰਸੀ ਤੇ ਵੀ ਬਹਿ ਜਾਂਗੇ?
ਕਦੇ ਖਿਆਲ ਵੀ ਨਹੀਂ ਸੀ ਆਇਆ ਬਿਲਕੁਲ ਹੀ। ਦੇਖੋ, ਮੈਂ ਨਾ 75 ਵਿੱਚ ਡੇਵ ਬੈਰਟ ਉਹਨਾਂ ਨੂੰ ਮਿਲਿਆ ਸੀ, ਜਿਹੜੇ ਕਿ ਸਾਡੇ NDP ਦੇ ਪਹਿਲੇ ਪ੍ਰੀਮੀਅਰ।
ਡੇ ਬੈਨੇਟ, ਹਾਂਜੀ।
ਹਾਂਜੀ, ਉਹਨਾਂ ਨੇ ਮੈਨੂੰ ਇਨਸਪਾਇਰ ਕੀਤਾ।
ਅੱਛਾ,
ਮੈਂ ਉਦੋਂ ਮੈਂਬਰਸ਼ਿਪ ਲਈ ਸੀ NDP ਦੀ 75 'ਚ।
75 ਵਿੱਚ, ਓਕੇ।
ਸੋ ਲੇਕਿਨ ਕਿਸੇ ਪੋਲੀਟੀਕਲ ਆਫਿਸ ਲਈ ਰਨ ਕਰਨਾ, ਨੈਵਰ ਥਾਟ ਅਬਾਊਟ it.
ਪਰ ਤੁਸੀਂ ਲੀਡਰਸ਼ਿਪ ਗੁਣ ਤਾਂ ਤੁਹਾਡੇ ਅੰਦਰ ਯੂਨੀਅਨ ਕਰਕੇ ਪਹਿਲਾਂ ਹੀ ਸੀ, ਕਿਉਂਕਿ ਯੂਨੀਅਨ ਦੇ ਵਿੱਚ ਤਾਂ ਸੀ ਚਰਨਪਾਲ ਸਿੰਘ ਗਿੱਲ, ਤੁਸੀਂ ਸਾਰੇ ਲੱਗੇ ਰਹੇ ਹੋ।
ਪਹਿਲਾਂ ਇਕੱਲਾ ਉਹੀ ਨਹੀਂ, ਮੈਂ ਜਦੋਂ ਇੰਡੀਆ ਪੜ੍ਹਦਾ ਸੀ ਨਾ ਲੁਧਿਆਣੇ ਆਰੀਆ ਕਾਲਜ ਦੇ ਵਿੱਚ, ਸਾਡੀ ਉੱਥੇ ਜਿਹੜੀ ਸਟੂਡੈਂਟ ਯੂਨੀਅਨ ਸੀ, ਉਹਦਾ ਵੀ ਮੈਂ ਜਨਰਲ ਸੈਕਟਰੀ ਹੁੰਦਾ ਸੀ।
ਓਕੇ, ਆਊਟਸਪੋਕਨ ਪਹਿਲਾਂ ਹੀ ਸ਼ੁਰੂ ਤੋਂ ਹੀ ਇਹ ਗੱਲਬਾਤ ਕਰਦੇ ਰਹਿੰਦੇ ਸੀ।
ਹਾਂਜੀ,
ਹੁਣ ਜਿਹੜੇ ਸਾਡੇ ਬੱਚੇ, ਸਾਡੇ ਪੇਰੈਂਟਸ ਨੇ, ਸਾਡੇ ਪੇਰੈਂਟਸ ਨੂੰ ਇਹ ਹੁੰਦਾ ਕਿ ਨਹੀਂ ਯਾਰ ਕਿਸੇ ਨੂੰ ਵਕੀਲ ਬਣਾ ਲਈਏ, ਕਿਸੇ ਨੂੰ ਡਾਕਟਰ ਬਣਾ ਲਈਏ, ਚਲੋ ਕੋਈ ਨਾ ਕੋਈ ਬਿਜ਼ਨਸ ਬਾਏ ਕਰ ਦਈਏ। ਅਸਲ ਦੇ ਵਿੱਚ ਸਾਡੇ ਲਈ ਜਿਹੜੇ ਬਣਦੇ ਕਾਨੂੰਨ ਨੇ, ਜਿਹੜੇ ਪਾਰਲੀਮੈਂਟ ਦੇ ਵਿੱਚ ਬਿੱਲ ਪਾਸ ਹੁੰਦੇ ਆ, ਉਹਦੇ ਵਿੱਚ ਤਾਂ ਸਾਨੂੰ ਬਿਊਰੋਕਰੈਟਸ ਤੇ ਪੋਲੀਟੀਸ਼ੀਅਨ ਚਾਹੀਦੇ ਆ, ਇਹੋ ਜਿਹੇ ਪੋਲੀਟੀਸ਼ੀਅਨ ਜਿਹੜੇ ਕਮਿਊਨਿਟੀ ਲਈ ਇੱਕ ਨਵਾਂ ਇਤਿਹਾਸ ਸਿਰਜ ਸਕਣ, ਜਿਵੇਂ ਤੁਸੀਂ ਸਿਰਜਿਆ ਕਿ ਨੇਟਿਵ ਜਿਨ੍ਹਾਂ ਦਾ ਮੁਲਕ ਹੈ ਉਹਨਾਂ ਦੀ ਲੈਂਗੁਏਜ ਨੂੰ ਸਰਵਾਈਵ ਕਰਵਾਇਆ ਦੁਬਾਰਾ, ਉਹਨਾਂ ਦੇ ਜਿਹੜੇ ਪੁਰਖੇ ਸੀ ਉਹਨਾਂ ਨੂੰ ਚੇਤੇ ਕਰਵਾਇਆ ਵੀ ਮੁਲਕ ਤੁਹਾਡਾ ਜੇ, ਸਾਡਾ ਨਹੀਂ, ਸਾਨੂੰ ਤੁਸੀਂ ਮੌਕਾ ਦਿੱਤਾ ਆ ਕੇ ਤੇ ਸਰਵ ਕਰਨ ਦਾ।
ਬਿਲਕੁਲ।
ਇਹ ਬੜੀ ਵੱਡੀ ਗੱਲ ਹੈ। ਉਹਨਾਂ ਲਈ ਸੁਨੇਹਾ ਕੀ ਹੈ ਯੂਥ ਦੇ ਲਈ ਖਾਸ ਕਰਕੇ?
ਜਿਹੜਾ ਆਪਣੇ ਇੰਡੀਜੀਨਸ ਯੂਥ ਆ, ਉਹਨਾਂ ਨੂੰ ਬੜੀਆਂ ਜਿਹੜੀਆਂ ਚੈਲੰਜਸ ਦੇ ਵਿੱਚੋਂ ਦੀ ਲੰਘਣਾ ਪੈਂਦਾ। ਜੇ ਤੁਸੀਂ ਦੇਖੋ, ਅੱਜ ਕੱਲ੍ਹ ਮੈਂਟਲ ਹੈਲਥ ਦੀ ਆਪਾਂ ਗੱਲ ਕਰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਉਹ ਜਿਹੜੇ ਲੋਕ ਨੇ ਉਹ ਇੰਡੀਜੀਨਸ ਲੋਕ ਨੇ, ਹੈ ਨਾ? ਤੇ ਜਾਂ ਜਿਹੜੇ ਤੁਸੀਂ ਡਾਊਨਟਾਊਨ ਵੈਨਕੂਵਰ 'ਚ ਵੀ ਦੇਖ ਲਓ, ਜਿਹੜੇ ਸਫਰ ਕਰ ਰਹੇ ਉਹ ਵੀ ਉਹੀ ਨੇ। ਸੋ ਉਹਨਾਂ ਨੂੰ ਅਪਲਿਫਟ ਕਰਨ ਵਾਸਤੇ ਜਿਹੜੇ ਹੈਗੇ, ਅਸੀਂ ਤਾਂ ਉਹ ਬਾਹਰੋਂ ਖੜ੍ਹ ਕੇ ਉਹਨਾਂ ਦੀ ਸਪੋਰਟ ਕਰ ਸਕਦੇ ਹਾਂ। ਅੰਦਰੂਨੀ ਤੌਰ ਤੇ ਉਹਨਾਂ ਦੇ ਆਪਦੀ ਲੀਡਰਸ਼ਿਪ ਦੇ ਸਦਕਾ ਹੀ ਹੋਣਾ, ਜਿਹੜੀ ਕਿ ਉਹ ਕਰ ਰਹੇ ਨੇ। ਉਹ ਬਹੁਤ ਅੱਜ ਕੱਲ੍ਹ ਕਾਮਯਾਬੀ ਦੇ ਨਾਲ ਅੱਗੇ ਵਧ ਰਹੇ ਨੇ। ਆਪਾਂ ਤਾਂ ਸਾਰੇ ਜਣੇ ਰਲ ਕੇ ਉਹਨਾਂ ਦਾ ਹੱਥ ਫੜ ਕੇ ਜਾਂ ਉਹਨਾਂ ਦੇ ਮਗਰ ਖੜ੍ਹ ਕੇ ਉਹਨਾਂ ਨੂੰ ਹੱਲਾਸ਼ੇਰੀ ਦੇ ਸਕਦੇ ਹਾਂ।
ਜੀ ਜੀ ਜੀ। ਤੇ ਆਪਣੇ ਬੱਚਿਆਂ ਦੇ ਲਈ ਖਾਸ ਕਰਕੇ ਯੂਥ, ਕਿਉਂਕਿ ਗਵਰਨਮੈਂਟ ਐਨਡੀਪੀ ਦੀ ਇਸ ਵੇਲੇ, ਤੇ ਉਸ ਹਿਸਾਬ ਦੇ ਨਾਲ ਜਿਹੜਾ ਸਾਡੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸ਼ਹਿਰ ਹੈ ਪੰਜਾਬੀਆਂ ਦਾ, ਤੀਜਾ ਪੰਜਾਬ ਮੈਂ ਕਹਾਂ, ਇੱਕ ਲਹਿੰਦਾ ਪੰਜਾਬ ਹੈ, ਇੱਕ ਚੜ੍ਹਦਾ ਪੰਜਾਬ ਹੈ, ਤੀਜਾ ਪੰਜਾਬ ਸਾਡਾ ਸਰੀ ਹੈ। ਇੱਥੇ ਦੇ ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਸਰੀ ਦੀ ਪੁਲਿਸ ਦੇ ਬਾਬਤ ਬੜਾ ਚਿਰ ਉਹਨਾਂ ਨੇ ਆਪਣੇ ਆਪ ਲੜੇ ਨੇ, ਸਰਕਾਰ ਨੇ ਹਮਾਇਤ ਦਿੱਤੀ ਹੈ। ਹੁਣ ਜਿਹੜਾ ਕ੍ਰਾਈਮ ਰੇਟ ਹੈ ਇਹਨੂੰ ਘਟਾਉਣ ਦੇ ਲਈ ਕੋਈ ਇਹੋ ਜਿਹਾ ਉਪਰਾਲਾ, ਕਿਉਂਕਿ ਤੁਸੀਂ ਇੱਕ ਬ੍ਰੇਨ ਬੈਠੇ ਹੋ ਉੱਥੇ ਜਿਨ੍ਹਾਂ ਨੇ ਸਾਰੀਆਂ ਗੱਲਾਂ ਸੋਚਣੀਆਂ ਨੇ, ਇਹਦੇ ਬਾਰੇ ਕੋਈ ਇਹੋ ਜਿਹਾ ਯਤਨ ਹੋ ਰਿਹਾ?
ਬਹੁਤ ਬਹੁਤ ਯਤਨ ਹੋ ਰਹੇ ਨੇ kuldeep singh ਜੀ, ਕਿਉਂਕਿ ਜਿਹੜੀ ਆਪਣੀ ਕਮਿਊਨਿਟੀ ਹੈ, ਕਮਿਊਨਿਟੀ ਦੀ ਲੀਡਰਸ਼ਿਪ ਹੈ, ਉਹ ਵੀ ਬਹੁਤ ਇਹਦੇ ਬਾਰੇ ਕੰਸਰਨਡ ਆ।
ਜੀ।
ਉਹਨਾਂ ਦੇ ਨਾਲ ਰਲ ਕੇ, ਉਹਨਾਂ ਦੀ ਫੀਡਬੈਕ ਦੇ ਨਾਲ, ਉਹਨਾਂ ਦੀ ਇੰਟਰੈਕਸ਼ਨ ਦੇ ਨਾਲ ਬਹੁਤ ਕਦਮ ਚੁੱਕੇ ਜਾ ਰਹੇ ਨੇ। ਪੁਲਿਸ, ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਪੁਲਿਸ ਦੀ ਜਿਹੜੀ ਸਟਰੈਂਥ ਆ, ਉਹਨੂੰ ਇਨਕਰੀਜ਼ ਕਰਨਾ, ਉਹਨੂੰ ਵਧਾਉਣਾ। ਦੂਜਾ, ਜਿਹੜੇ ਸਾਡੇ ਸਕੂਲਾਂ ਦੇ ਵਿੱਚ ਅਵੇਅਰਨੈਸ ਕਰਨੀ ਵੀ ਜਿਹੜਾ ਕ੍ਰਾਈਮ ਆ ਕਿਵੇਂ ਸ਼ੁਰੂ ਹੁੰਦਾ, ਕਿਉਂ ਹੁੰਦਾ, ਕਿੱਥੇ ਜਾਂਦਾ, ਉਹਦੇ ਨਾਲ ਜਿਹੜੀ ਤੁਹਾਡਾ ਓਵਰਆਲ ਕਲਚਰਲ ਤੇ ਤੁਹਾਡੀ ਆਪਦੀ ਇੰਡੀਵਿਜੂਅਲ ਜਿਹੜੀ ਲਾਈਫ ਆ, ਉਹਦੇ ਤੇ ਕੀ ਅਸਰ ਪੈਂਦਾ, ਉਹ ਸਾਰੇ ਕਦਮ ਚੁੱਕੇ ਜਾ ਰਹੇ ਨੇ ਉਹ।
ਹੂੰ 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 ਹੂੰ
ਲੇਕਿਨ ਜਿਸ ਤਰ੍ਹਾਂ ਤੁਸੀਂ ਦੇਖੋਗੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਜਿਹੜੀ ਡਰੱਗ ਦੀ ਪ੍ਰੋਬਲਮ ਆ ਬਹੁਤ ਵੱਡੀ ਆ, ਵਰਲਡ ਵਾਈਡ ਹੋ ਗਈ ਉਹ।
ਉਹ ਵਰਲਡ ਵਾਈਡ ਹੋ ਗਈ।
ਉਹਨੂੰ ਕਾਊਂਟਰ ਕਰਨਾ, ਉਹਨੂੰ ਰੋਕਣਾ, ਸਾਰਿਆਂ ਨੂੰ ਰਲ ਕੇ ਮਿਲ ਕੇ ਉਹਦਾ ਕੰਮ ਕਰਨਾ ਪੈਣਾ ਵਾ। ਕਈ ਵਾਰੀ ਅਸੀਂ ਇੰਡੀਵਿਜੂਅਲ ਜਿਹੜੀ ਆਪਦੀ ਕਮਿਊਨਿਟੀ ਦੇ ਵਿੱਚ ਦੇਖ ਲੈਂਦੇ ਵੀ ਆਹ ਇੰਸੀਡੈਂਟ ਹੋ ਗਿਆ, ਬਹੁਤ ਵੱਧ ਗਿਆ, ਇਹ ਸਾਰੇ ਪਾਸੇ ਵੱਧ ਰਿਹਾ, ਲੇਕਿਨ ਇਸ ਨੂੰ ਸਾਰਿਆਂ ਨੂੰ ਰਲ ਕੇ ਹੀ ਇਹਨੂੰ ਰੋਕਣ ਦਾ ਕਦਮ ਚੁੱਕਣਾ ਪੈਣਾ, ਜਿਹੜੇ ਕਿ ਆਪਾਂ ਸਾਰੇ ਕਰ ਰਹੇ ਹਾਂ। ਹੋਪਫੁਲੀ ਸਕੂਲਾਂ ਦੇ ਵਿੱਚ ਜਿਹੜੀ ਅਵੇਅਰਨੈਸ ਆ ਰਹੀ ਹੈ, ਉਹਦੇ ਨਾਲ ਜਿਹੜੇ ਬੱਚੇ ਨੇ ਸਾਡੇ, ਜਿਹੜੀ ਨੈਕਸਟ ਜਨਰੇਸ਼ਨ ਆ, they will be alerted, they will stay away. ਜਿਹੜੀ ਉਹਨਾਂ ਨੂੰ ਡਰੱਗ ਪੈਡਲਿੰਗ ਹੁੰਦੀ ਹੈ ਜਾਂ ਉਹਨਾਂ ਨੂੰ ਅਟਰੈਕਟ ਕੀਤਾ ਜਾਂਦਾ ਕ੍ਰਾਈਮ ਦੇ ਵਿੱਚ that they can make more money, different lifestyle.
ਹੂੰ
So ਉਹ ਸਾਰਾ ਕੁਝ ਕਰਕੇ ਰਲ ਕੇ ਹੀ ਇਹਨੂੰ ਆਪਾਂ ਰੋਕ ਸਕਦੇ ਹਾਂ, ਜਿਹੜਾ ਕਿ ਮੈਂ I am feeling very encouraged ਜਿਹੜੀਆਂ ਸਾਨੂੰ ਫੀਡਬੈਕ ਆ ਰਹੀ ਹੈ ਕਮਿਊਨਿਟੀ ਦੇ ਵਿੱਚੋਂ।
ਹੂੰ
It's happening, but lot more work needs to be done. ਹਜੇ ਕਾਫੀ ਬਹੁਤ ਕੁਝ ਕਰਨ ਵਾਲਾ।
ਕਿਉਂਕਿ ਵੱਡੀਆਂ ਵੱਡੀਆਂ ਫੈਕਟਰੀਆਂ, ਇੰਡਸਟਰੀਆਂ ਜਿੱਥੇ ਇਹ ਡਰੱਗ ਮੈਨੂਫੈਕਚਰ ਹੁੰਦੀ ਹੈ, ਉਹ ਫੜੀਆਂ ਵੀ ਨੇ, ਇਸ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਹੁਤ ਵੱਡੀ ਤਾਦਾਦ ਦੇ ਵਿੱਚ ਫੜੀਆਂ ਵੀ ਨੇ। ਕੀ ਕਿਤੇ ਇਉਂ ਤਾਂ ਨਹੀਂ ਹੋ ਰਿਹਾ ਕਿ ਜਿਹੜੇ ਜਿਵੇਂ ਪੰਜਾਬ ਦੇ ਵਿੱਚ ਚੱਲ ਰਿਹਾ, ਛਾਪੇ ਵੱਜ ਰਹੇ ਨੇ, ਕਹਿੰਦੇ ਜੀ ਪੰਜਾਬ ਦੇ ਵਿੱਚੋਂ ਅਸੀਂ ਡਰੱਗ ਖਤਮ ਕਰ ਦੇਣੀ ਹੈ, ਉਹ ਪੁੜੀਆਂ ਵਾਲੇ ਤਾਂ ਫੜੀ ਜਾਂਦੇ ਆ ਤੇ ਜਿਹਦੇ ਵਿੱਚੋਂ ਪੁੜੀਆਂ ਬਣਦੀਆਂ ਨੇ ਵੱਡੇ ਕੁਇੰਟਲ ਵਾਲੇ, ਉਹਨਾਂ ਨੂੰ ਕੋਈ ਹੱਥ ਨਹੀਂ ਪੈਂਦਾ। ਇਹਦੇ ਵਾਸਤੇ ਕੋਈ ਇਹੋ ਜਿਹਾ ਸਖਤ ਕਾਨੂੰਨ ਬਣ ਸਕਦਾ ਹੈ ਕਿ ਜਿਹੜੇ ਲੋਕ, ਕਿਉਂਕਿ ਪੁਲਿਸ ਵਾਲੇ, ਮੈਂ ਕਾਫੀ ਲੰਮੇ ਸਮੇਂ ਤੋਂ ਬਿਜ਼ਨਸ ਦੇ ਵਿੱਚ ਆ, ਚੋਰੀ ਕਰਦਾ ਕੋਈ ਵਿਅਕਤੀ ਫੜਿਆ ਜਾਂਦਾ, ਪੁਲਿਸ ਫੜ ਕੇ ਲੈ ਜਾਂਦੀ ਹੈ, ਘੰਟੇ ਬਾਅਦ ਉਹੀ ਵਿਅਕਤੀ ਫੇਰ ਆ ਕੇ ਤੇ ਤੁਹਾਨੂੰ ਉਂਗਲ ਖੜੀ ਕਰਕੇ ਕਹਿੰਦਾ ਕਿ ਆਹ ਦੇਖੋ ਮੈਂ ਇੱਥੇ ਆ, ਤੂੰ ਕੀ ਕਰਨਾ ਸੀ ਕਰ ਲਿਆ। ਫਿਰ ਦੁਬਾਰਾ ਉਹੀ ਚੋਰੀ ਕਰਦਾ ਤੇ ਆਰਾਮ ਨਾਲ ਭੱਜਦਾ। ਇਹੋ ਜਿਹੀਆਂ ਚੀਜ਼ਾਂ ਰੋਕਣ ਵਾਸਤੇ ਕੋਈ ਕਾਨੂੰਨ ਨਹੀਂ, ਪੁਲਿਸ ਦੇ ਕੋਲ ਹੋਰ ਅਥਾਰਟੀਜ਼ ਨਹੀਂ ਦਿੱਤੀਆਂ ਜਾ ਸਕਦੀਆਂ?
ਅੱਗੇ ਨਾਲੋਂ ਕਾਫੀ ਉਹਨਾਂ ਦੇ ਪਾਵਰ ਦੇ ਵਿੱਚ ਵਾਧਾ ਕੀਤਾ ਗਿਆ।
ਓਕੇ
ਜਿਹੜੀ ਫੈਂਟਨਲ ਦੀ ਇਸ਼ੂ ਆ ਨਾ, ਜਿਹੜਾ ਸਭ ਤੋਂ ਵੱਡੀ ਡਰੱਗ ਜਿਹੜੀ ਆਪਣੀ ਮਾਰਕੀਟ ਦੇ ਵਿੱਚ ਆਉਂਦੀ ਆ, ਉਹ ਹਾਲਾਂਕਿ ਪ੍ਰੈਜ਼ੀਡੈਂਟ ਟਰੰਪ ਇਹ ਕਹਿ ਰਹੇ ਨੇ ਕੈਨੇਡਾ ਤੋਂ ਉਧਰ ਨੂੰ ਜਾ ਰਹੀ, ਲੈ ਕੇ ਆ ਰਹੀ ਆ ਉਹ ਅਮਰੀਕਾ ਤੋਂ ਇੱਥੇ।
ਜੀ, ਓਕੇ,
ਇੱਥੇ ਲੋਕਲ ਮੈਨੂਫੈਕਚਰਿੰਗ ਵੀ ਹੁੰਦੀ ਹੈ, ਲੇਕਿਨ ਜਿਹੜੀ ਉਹ ਡਰੱਗ ਦੀ ਸਰਕੂਲੇਸ਼ਨ ਆ, it's about 1% as compare to ਜਿਹੜੀ ਉਹ ਅਮਰੀਕਾ ਦੇ ਵਿੱਚ ਜੋ ਕੁਝ ਹੋ ਰਿਹਾ, ਲੈਸ ਦੈਨ 1%, ਬਟ ਸਟਿਲ ਉਹ 1% ਆਪਣੀ ਪਾਪੂਲੇਸ਼ਨ ਦੇ ਮੁਤਾਬਕ, ਕਿ ਸਾਡੀ ਪਾਪੂਲੇਸ਼ਨ ਵੀ ਘੱਟ ਆ, ਹਨਾ?
ਬਹੁਤ ਥੋੜੀ ਹੈ।
ਸੋ ਉਹ ਜਿਹੜੀ 1% is very high percentage.
ਹੂੰ
ਹੁਣ ਉਹ ਜਿਹੜੇ ਲੋਕ ਇਹਨੂੰ ਕਰਦੇ ਨੇ, ਡਿਸਟ੍ਰੀਬਿਊਟ ਕਰਦੇ ਨੇ ਜਾਂ ਮੈਨੂਫੈਕਚਰ ਕਰਦੇ ਨੇ, ਉਹ ਫੜੇ ਜਾਂਦੇ ਨੇ, ਕਈ ਵਾਰੀ ਛੱਡ ਦਿੱਤੇ ਜਾਂਦੇ ਨੇ।
ਹੂੰ ਹੂੰ
ਉਹ ਇੱਕ ਫੈਡਰਲ ਲਾਅ ਆ ਜਿਹੜਾ ਬੇਲ ਸਿਸਟਮ ਦਾ, ਉਹ ਉਹ BC government ਨੇ ਫੈਡਰਲ ਜਿਹੜਾ ਅਟਾਰਨੀ ਜਨਰਲ ਦੇ ਨਾਲ ਮਿਲ ਕੇ ਉਹਨਾਂ ਨਾਲ ਗੱਲ ਕੀਤੀ ਹੈ ਵੀ ਸਾਨੂੰ ਆਹ ਲਾਅ ਦੇ ਵਿੱਚ ਤੁਸੀਂ ਚੇਂਜ ਕਰਕੇ ਦਿਓ ਤਾਂ ਕਿ ਅਸੀਂ ਜਿਹੜੇ ਲੋਕ ਜਿਨ੍ਹਾਂ ਨੂੰ ਫੜਿਆ ਜਾਂਦਾ, ਉਹਨਾਂ ਨੂੰ ਇਮੀਡੀਏਟ ਬੇਲ ਨਾ ਮਿਲੇ, they should be kept in jail.
ਜੀ, ਹੂੰ
ਹੁਣ ਉਹ ਉਸ ਇਸ਼ੂ ਨੂੰ ਲੈ ਕੇ ਤਕਰੀਬਨ ਤਕਰੀਬਨ ਸਾਰੇ ਦੇ ਸਾਰੇ ਹੀ ਸੂਬੇ ਜਿੰਨੇ ਕੈਨੇਡਾ ਨੇ, ਉਹ ਫੈਡਰਲ ਗਵਰਨਮੈਂਟ ਨੂੰ ਕਹਿ ਰਹੇ ਨੇ ਵੀ ਯੂਨੈਨਿਮਸਲੀ ਵੀ ਉਹ ਲਾ ਚੇਂਜ ਕੀਤਾ ਜਾਵੇ ਉਹ।
ਓਕੇ, ਹਾਂਜੀ। ਗੱਲ ਇੱਥੇ ਜਿੰਨਾ ਚਿਰ ਨਹੀਂ ਆਉਂਦੀ ਨਾ, ਓਨਾ ਚਿਰ ਗੱਲ ਨਹੀਂ ਜੇ ਬਣਨੀ, ਕਿਉਂਕਿ ਲੋਕ ਸ਼ਿਪਮੈਂਟ ਲਿਆ ਰਹੇ ਨੇ, ਥੋੜੇ ਚਿਰ ਲਈ ਫੜੇ ਜਾਂਦੇ ਆ, ਬਾਅਦ ਜ਼ਮਾਨਤ ਹੁੰਦੀ, ਚੁੱਪ ਕਰਕੇ ਬਾਹਰ ਆ ਕੇ ਫਿਰ ਉਹੀ ਧੰਦਾ ਕਰਨ ਲੱਗਦੇ ਨੇ।
ਯਾ, ਬਿਲਕੁਲ ਬਿਲਕੁਲ। ਉਹ ਕ੍ਰਿਮੀਨਲਸ ਲੋਕਾਂ ਦੀਆਂ ਕਾਰਾਂ ਭੰਨਦੇ ਨੇ, ਚੋਰੀਆਂ ਕਰਦੇ ਨੇ, ਅਸੌਲਟ ਕਰਦੇ ਨੇ, ਹਨਾ? ਤੇ ਉਹਨਾਂ ਨੂੰ ਲੈਕ ਆਫ ਐਵੀਡੈਂਸ ਕਹਿ ਲਓ ਜਾਂ ਕੁਝ ਵੀ ਕਹਿ ਲਓ, ਛੱਡੇ ਜਾਂਦੇ ਨੇ, ਬੇਲ ਤੇ ਆ ਜਾਂਦੇ ਆ ਬਾਹਰ, ਮੁੜ ਕੇ ਫੇਰ ਉਹੀ ਸਰਕਲ ਚੱਲਦਾ ਰਹਿੰਦਾ।
ਬਿਲਕੁਲ। ਹਾਊਸਿੰਗ ਦੀ ਪ੍ਰੋਬਲਮ ਜਿਹੜੀ ਚੱਲ ਰਹੀ ਹੈ, ਇਹਦੇ ਵਾਸਤੇ BC government ਕੋਈ ਇਹੋ ਜਿਹਾ ਉਪਰਾਲਾ ਕੀਤਾ ਜਿਹਦੇ ਨਾਲ ਕਿ ਲੋਕ ਤਾਂ ਜਿਹੜੇ ਤੁਹਾਡੇ ਮੇਰੇ ਵਰਗਿਆਂ ਨੇ ਘਰ ਬਾਏ ਕਰ ਲਿਆ ਕਿ ਬੱਚਿਆਂ ਤਾਂ ਅਫੋਰਡ ਨਹੀਂ ਕਰ ਸਕਦੇ, ਅਫੋਰਡੇਬਿਲਟੀ ਨਹੀਂ ਦੇ ਲਈ ਕੁਝ ਇਹੋ ਜਿਹੇ ਪ੍ਰੋਜੈਕਟ ਵਿੱਢੇ ਆ?
ਬਿਲਕੁਲ। ਦੇਖੋ, ਕਈ ਸਾਲ ਪਹਿਲਾਂ ਇੱਕ ਨਿਊਜ਼ ਆਉਂਦੀ ਸੀ ਨਾ ਵੀ ਜਦੋਂ ਪਹਿਲਾਂ ਸਰਕਾਰ ਹੁੰਦੀ ਸੀਗੀ ਇੱਥੇ NDP ਤੋਂ ਪਹਿਲਾਂ, ਵੀ ਇੱਥੇ ਜਿਹੜੀ ਮਨੀ ਲਾਂਡਰਿੰਗ ਦਾ ਬਹੁਤ ਵੱਡਾ ਇਸ਼ੂ ਸੀਗਾ।
ਹੂੰ ਹੂੰ
ਉਹ ਜਿਹੜੀ ਮਨੀ ਲਾਂਡਰਿੰਗ ਹੋਣ ਦੇ ਨਾਲ ਉਹਨਾਂ ਦਿਨਾਂ ਦੇ ਵਿੱਚ ਆਲਮੋਸਟ ਅਨਰਿਸਟ੍ਰਿਕਟਡ ਇਨਵੈਸਟਮੈਂਟ ਕਹਿ ਲਓ ਜਾਂ ਜਿਹੜੀ ਮਨੀ ਆਈ ਘਰਾਂ ਦੇ ਵਿੱਚ, ਉਹਨਾਂ ਦੇ ਪ੍ਰਾਈਸ ਆਲਮੋਸਟ ਡਬਲ ਹੋ ਗਈ ਸੀਗੀ ਉਹ, ਹਨਾ?
ਹੂੰ ਹੂੰ
ਸੋ ਬਹੁਤ ਜ਼ਿਆਦਾ ਉਹਦੇ ਨਾਲ ਵਾਧਾ ਹੋਇਆ ਸੀਗਾ।
ਹੂੰ
ਉਹ ਜਦੋਂ NDP government ਬਣੀ ਤਾਂ ਉਹ ਜਿਹੜਾ ਮਨੀ ਲਾਂਡਰਿੰਗ ਇੱਕਦਮ ਉਹਦੇ ਉੱਤੇ ਕਾਫੀ ਕਰਟੇਲਮੈਂਟ ਹੋਈ। ਹੁਣ ਆਲਮੋਸਟ ਹਜੇ ਵੀ ਹੋ ਰਹੀ ਆ, ਇਹ ਕੰਟੀਨਿਊ ਹੁੰਦੀ ਰਹਿੰਦੀ ਆ ਉਹ, ਲੇਕਿਨ ਬਹੁਤ ਘੱਟ ਹੁੰਦੀ ਆ ਉਹ।
ਜੀ,
ਪਲੱਸ ਜਿਹੜੀ ਆਪਣੀ ਕੰਸਟਰਕਸ਼ਨ ਆ ਘਰਾਂ ਦੀ, ਉਹਨੂੰ ਸਪੀਡ ਅਪ ਕਰਨ ਵਾਸਤੇ ਸਰਕਾਰ ਨੇ ਕੀ ਕੀਤਾ ਵੀ ਜਿਹੜੀਆਂ ਮਿਊਨਿਸਪੈਲਿਟੀਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਜੇ ਕੋਈ ਆਪਦਾ ਰੈਜ਼ੀਡੈਂਸ਼ੀਅਲ ਬਿਲਡਿੰਗ ਜਾਂ ਕੋਈ ਅਪਾਰਟਮੈਂਟ ਬਿਲਡਿੰਗ ਬਣਾਉਣਾ ਚਾਹੁੰਦੇ ਨੇ, ਉਹਨਾਂ ਦੀ ਜਿਹੜੀ ਅਪਰੂਵਲ ਜਿਹੜੀ ਹੈਗੀ ਆ, ਪਰਮਿਟ ਇੰਪਰੂਵਮੈਂਟ ਆ, ਅਪਰੂਵਲ ਆ, ਉਹਨੂੰ ਸਪੀਡ ਅਪ ਕੀਤਾ ਜਾਵੇ।
ਉਹ ਕਰ ਵੀ ਰਹੇ ਨੇ ਬਿਲਕੁਲ। ਉਹਨਾਂ ਨੇ ਕਹਿ ਦਿੱਤਾ ਕਿ ਵਿਦਇਨ 15 ਡੇਜ਼, ਸਰ ਨੇ ਕਿਹਾ ਕਿ ਸਾਡੇ ਕੋਲ ਪਰਮਿਟ ਆਇਆ, 15 ਦਿਨਾਂ ਚ ਅਸੀਂ ਕਲੀਅਰ ਕਰਾਂਗੇ।
ਹਾਂ ਹਾਂ ਬਿਲਕੁਲ, ਕਿਉਂਕਿ ਅਦਰਵਾਈਜ਼ ਪਹਿਲਾਂ 6-6 ਮਹੀਨੇ, ਸਾਲ ਸਾਲ ਤੱਕ ਲੋਕਾਂ ਨੂੰ ਵੇਟ ਕਰਨੀ ਪੈਂਦੀ ਸੀਗੀ you know.
ਬਿਲਕੁਲ, ਬਹੁਤ ਲੰਮਾ ਜੀ।
ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਬੜਾ ਕੀਮਤੀ ਸਮਾਂ ਕੱਢਿਆ, ਕਿਉਂਕਿ ਮੇਰੇ ਦਰਸ਼ਕ ਦੁਨੀਆ ਭਰ ਦੇ ਵਿੱਚ ਸਾਰੇ ਦੇਖ ਰਹੇ ਨੇ। 2028 ਦੇ ਵਿੱਚ ਤੁਹਾਡੀ 6ਵੀਂ ਟਰਮ ਖਤਮ ਹੋ ਜਾਣੀ ਹੈ। ਤੁਹਾਡੇ ਨਾਲ ਹੀ ਸ਼ੁਰੂ ਹੋਏ ਸਨ ਬੇਂਸ ਸਾਹਿਬ, ਮੈਨੂੰ ਯਾਦ ਹੈ ਬੇਂਸ ਸਾਹਿਬ ਵੀ ਅਜੇ ਜਵਾਨ ਨੇ, ਜਵਾਨ ਤੁਸੀਂ ਵੀ ਪਏ ਹੋ।
ਹੂੰ ਹੂੰ
ਅਗਲੇ ਵਾਰੀ, ਕਿਉਂਕਿ ਤੁਹਾਡੇ ਤੋਂ ਬੜੀਆਂ ਆਸਾਂ ਤੇ ਉਮੀਦਾਂ ਨੇ, ਅਗਲੇ ਵਾਰੀ ਕਿਉਂਕਿ ਹੁਣ ਪਹਿਲਾਂ ਅਸਿਸਟੈਂਟ ਬਣੇ, ਫਿਰ ਡਿਪਟੀ ਬਣੇ, ਫਿਰ ਸਪੀਕਰ ਬਣੇ, ਦੂਜੀ ਵਾਰੀ ਹੁਣ ਇਦੋਂ ਉੱਤੇ ਵੀ ਗਾਂਹ ਕੁਰਸੀ ਇੱਕ ਹੈਗੀ ਹੈ, ਉਹਦੇ ਲਈ ਕੋਸ਼ਿਸ਼ ਦਿਮਾਗ ਦੇ ਵਿੱਚ ਕਦੇ ਸੋਚੀ?
ਨਹੀਂ, ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਹਾਂ, ਹੈ ਤਾਂ ਸਟੈਪ ਬਾਈ ਸਟੈਪ।
ਕਿਉਂਕਿ ਸਟੈਪ ਬਾਈ ਸਟੈਪ ਹੈ।
ਮੈਂ ਆਮ ਵੈਰੀ ਸੈਟੀਸਫਾਈਡ ਜਿੱਥੇ ਹੈਗੇ ਆ ਨਾ।
ਜੀ
ਬਹੁਤ ਪਰਮਾਤਮਾ ਦੀ ਦੇਣ ਆ, ਸ਼ੁਕਰ ਆ ਕਮਿਊਨਿਟੀ ਦਾ ਸਾਰਿਆਂ ਦਾ, ਜਿਨ੍ਹਾਂ ਨੇ ਮੇਰੇ ਦੋਸਤਾਂ ਮਿੱਤਰਾਂ ਨੇ, ਕਮਿਊਨਿਟੀ ਨੇ ਬਹੁਤ ਜ਼ਿਆਦਾ ਉਹਨਾਂ ਨੇ ਹੈਲਪ ਕੀਤੀ ਹੈ, ਸਪੋਰਟ ਕੀਤੀ ਹੈ, ਜਿਨ੍ਹਾਂ ਦੇ ਸਦਕੇ ਇੱਥੇ ਬੈਠਾ।
ਜੀ,
ਅਦਰਵਾਈਜ਼ ਆਮ ਇੰਡੀਵਿਜੂਅਲ, ਮੈਂ ਕੀ ਕਰ ਸਕਦਾ ਇਕੱਲਾ, ਹੈ ਨਾ?
ਬਿਲਕੁਲ
ਸੋ ਨਹੀਂ, ਇਹ ਪੋਲਿਟਿਕਸ ਹੈਜ਼, ਕਹਿੰਦੇ ਨਾ, 24 hours the life time in politics, you never know ਕੱਲ੍ਹ ਨੂੰ ਕੀ ਹੋਣਾ।
ਕੰਮ।
So let's live the moment.
Thank you
ਜਿੰਨਾ ਵੱਧ ਤੋਂ ਵੱਧ ਆਪਾਂ ਲੋਕਾਂ ਦੀ ਸੇਵਾ ਕਰ ਸਕਦੇ ਹਾਂ, ਲੋਕਾਂ ਬਾਰੇ ਭਲੇ ਵਾਸਤੇ ਗੱਲ ਕਰ ਸਕਦੇ ਹਾਂ, ਸੋਚ ਸਕਦੇ ਹਾਂ, that's all we should.
ਜੀ। Chauhan ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਸਮਾਂ ਕੱਢਿਆ। ਸਾਨੂੰ ਤੁਹਾਡੇ ਤੇ ਬੜਾ ਪ੍ਰਾਊਡ ਹੈ, ਮਾਣ ਹੈ ਸਾਨੂੰ ਤੁਹਾਡੇ ਤੇ ਕਿ ਤੁਸੀਂ ਹੋਰ ਉੱਚੀਆਂ ਬੁਲੰਦੀਆਂ ਤੱਕ ਸਾਡੀ ਕੌਮ ਨੂੰ, ਸਾਡੀ ਕਮਿਊਨਿਟੀ ਨੂੰ ਲੈ ਕੇ ਜਾਓ। ਆਪਣੇ ਮੁਲਕ ਦਾ, ਸਾਡਾ ਜਿਹੜਾ ਮੁਲਕ ਹੈ, ਇਹਦਾ ਨਾਮ ਉੱਚਾ ਕਰੋ। ਆਉਣ ਵਾਲੇ ਸਮੇਂ 'ਚ ਕਿਤੇ ਗੇੜਾ ਵੱਜਿਆ, Sanjha TV ਹੈ, ਤੁਹਾਡਾ ਆਪਣੇ ਘਰ ਦਾ ਟੀਵੀ ਹੈ, ਜਦੋਂ ਮਰਜ਼ੀ ਆਇਓ। ਬਹੁਤ ਬਹੁਤ ਧੰਨਵਾਦ
Kuldeep Singh ji, ਬੜੀ ਖੁਸ਼ੀ ਹੁੰਦੀ ਹੈ ਜਦੋਂ ਵੀ ਤੁਹਾਡੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ, ਖਾਸ ਕਰਕੇ ਟੀਵੀ ਸਟੇਸ਼ਨ ਤੇ ਆ ਕੇ ਸਾਰਿਆਂ ਦੇ ਰੂਬਰੂ ਹੋਈਦਾ।
ਜੀ,
ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਆਨਰੇਬਲ ਸਤਿਕਾਰਯੋਗ ਸਪੀਕਰ ਰਾਜ ਚੌਹਾਨ ਜੀ। ਪਿੰਡ ਦੇ ਵਿੱਚੋਂ ਇੱਕ ਉੱਠ ਕੇ ਆਏ, ਕਦੇ ਸੁਪਨਾ ਨਹੀਂ ਸੀ ਲਿਆ ਕਿ ਇਹਨਾਂ ਮੁਲਕਾਂ ਦੇ ਮੁਖੀਏ ਵੀ ਬਣਾਂਗੇ। ਸਪੀਕਰ ਇੱਕ ਮੁਖੀਆ ਹੁੰਦਾ ਦੋਨੇ ਪਾਸਿਓਂ, ਤੇ ਜਿਸ ਤਰੀਕੇ ਨਾਲ ਤੁਸੀਂ ਕਦੇ ਜਾ ਕੇ ਸਮਾਂ ਮਿਲਦਾ ਤੇ ਵਿਕਟੋਰੀਆ ਜ਼ਰੂਰ ਜਾਇਆ ਜੀ। ਵਿਕਟੋਰੀਆ ਜਾ ਕੇ ਦੇਖਿਓ ਕਿ ਸਪੀਕਰ ਹਾਊਸ ਕਿੱਧਰ ਹੈ, ਕਿੱਥੇ ਬਹਿੰਦੇ ਨੇ ਸਪੀਕਰ, ਕਿੰਨੇ ਮਾਣ ਸਤਿਕਾਰ ਦੇ ਨਾਲ ਇਹਨੂੰ ਲਿਆਇਆ ਜਾਂਦਾ। ਉਮੀਦ ਹੈ ਕਿ ਅੱਜ ਦੀ ਗੱਲਬਾਤ ਨੂੰ ਪਸੰਦ ਕੀਤਾ ਹੋਵੇਗਾ। ਪ੍ਰਾਈਮ ਟਾਈਮ ਲੈ ਕੇ ਦਵਿੰਦਰ ਬੈਨੀਪਾਲ ਜੀ 6 ਵਜੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ 9 ਵਜੇ ਫਿਰ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਦੇਖਣ ਲਈ, ਲਾਈਕ ਤੇ ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਰੱਬ ਰਾਖਾ ਜੀ।